ਪੰਜ ਸਾਲਾਂ ਬਾਅਦ ਆ ਖੜਦੀ ਹੈ, ਅੱਗੇ ਵੋਟਾਂ ਪਾ ਦਿਓ।
ਹੂੰ ਹੂੰ
ਹੈਂ, ਪੰਜ ਸਾਲ ਪੰਜ ਸਾਲਾਂ ਇੱਕ ਵਾਰ ਨਹੀਂ ਆਈ, ਦਸ ਸਾਲ ਹੋ ਗਏ, ਮਤਲਬ ਹੀ ਨਹੀਂ, ਕਦੇ ਮਤਲਬ ਹੀ ਨਹੀਂ ਆਇਆ, ਜਮਾ ਇੱਕ ਪੈਸੇ ਦਾ ਕੰਮ ਨਹੀਂ ਕੀਤਾ।
ਪਹਿਲਾਂ ਕਦੇ ਗੇੜਾ ਨਹੀਂ ਮਾਰਿਆ? ਅੱਛਾ, ਪੰਜ ਸਾਲਾਂ 'ਚ ਕਦੇ ਨਹੀਂ ਆਏ। ਹੂੰ ਹੂੰ
ਕੁਛ ਭਗਵੰਤ ਮਾਨ ਨੇ ਪੰਜ ਦਸ ਪਰਸੈਂਟ ਸੁਧਾਰਿਆ, ਕੋਈ ਨੌਕਰੀਆਂ ਦਿੱਤੀਆਂ ਨੇ, ਅਹ ਮਤਲਬ ਹੋਰ ਕ- ਜਿਵੇਂ ਸਕੂਲ ਖੋਲ੍ਹੇ ਨੇ ਜਾਂ ਹਸਪੀਟਲ ਨੇ, ਜਾਂ ਮਤਲਬ ਆਪਣਾ ਬਿਜਲੀ ਫਰੀ ਕਰਤੀ, ਜਾਂ ਲੋਕਾਂ ਨੂੰ ਗਰੀਬਾਂ ਨੂੰ ਅਨਾਜ ਵਗੈਰਾ ਵਧੀਆ ਦੇ ਆ ਰਿਹਾ।
ਅੱਛਾ
ਬਦਲਾਅ ਤਾਂ ਉਹੀ ਤਾਂ ਕਹੀ ਜਾਂਦੇ ਵੀ ਪੱਗ- ਸਿਰਫ ਪੱਗ ਬਦਲੀ ਹੈ ਨਾ, ਪੱਗ ਹੀ ਬਦਲੀ ਹੈ, ਕੋਈ ਉਹ ਨਹੀਂ।
ਅੱਛਾ, ਵੀ ਹੂੰ
ਕੰਮ ਸਾਡੇ ਤਾਂ ਸਾਰੇ ਹੀ ਪਏ ਆ ਜੀ। ਸਾਡੇ ਟੋਭਾ ਗਾ ਭਰ ਕੇ ਛੱਪੜ, ਪਹਿਲਾਂ ਪਾਣੀ ਸਾਰਾ ਪਿੰਡ ਦਾ ਇੱਧਰ ਕੱਢਤਾ ਤੇ ਘਰਾਂ 'ਚ ਆ ਵੜਦਾ, ਜੇ ਟੋਭਾ ਭਰ ਜਾਂਦਾ ਸਾਡੇ ਗਲੀਆਂ 'ਚ ਫਿਰਦਾ ਰਹਿੰਦਾ ਪਾਣੀ।
ਹੂੰ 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 ਅੱਛਾ।
ਕ- ਲੁੱਟਦਾ ਫਿਰ ਹੁਣ ਬਾਦਲ ਕਿਆ ਨੇ ਉਹਨੇ ਪੀਪੇ ਧਰ ਲਏ, ਆਹ ਤਾਂ ਹੌਲਦਾਰ ਦਾ ਪੀਪਾ ਹੈ, ਇਹ ਐਸਆਈ ਦਾ, ਡੀਐਸਪੀ ਦਾ ਹੈ, ਡ- ਉਹਦਾ ਮਤਲਬ ਤੇ ਹਾਂ ਭਾਈ ਜੇ ਤਾਂ ਲੈਣੀ ਡੀਐਸਪੀ ਨੌਕਰੀ ਤਾਂ ਤਾਂ ਵੀਹ ਲੱਖ ਇਹ ਚ ਪਾ ਦੇ, ਜੇ ਲੈਣੀ ਕੋਈ ਐਸਡੀ ਦੀ ਨੌਕਰੀ ਤਾਂ ਤੀਹ ਲੱਖ ਇਹ ਚ ਪਾ ਦੇ, ਉਹਨਾਂ ਲੁੱਟਿਆ ਭਾਈ।
ਹੂੰ ਹੂੰ ਹੂੰ
ਸਭ ਗੱਪ ਮਾਰ ਮਾਰ ਬਾਗਿਆ, ਮੈਂ ਕਰੂੰ ਫਲਾਨਾ ਕਰੂੰ ਢਿਮਕਾ, ਕਰਿਆ ਕੁਛ ਵੀ ਨਹੀਂ। ਹੋਰ ਲਾਰੇ ਲਾ ਕੇ ਬਾਗਿਆ, ਐ ਕਰਾਂਗੇ, ਕਰਿਆ ਕੁਰਿਆ ਕਿਸੇ ਨੇ ਕੱਖ ਨਹੀਂ।
ਅੱਛਾ।
ਤਾਂ ਆਮ ਪਾਰਟੀ ਵਧੀਆ, ਜਿਨ੍ਹਾਂ ਨੇ ਬਿਨਾਂ ਮਤਲਬ ਰਿਸ਼ਵਤ ਤੋਂ, ਬਿਨਾਂ ਕਿਸੇ ਹੋਰ ਤੋਂ ਮਤਲਬ, ਅਹ, ਨੌਕਰੀਆਂ ਦੇਤੀਆਂ ਬੱਚਿਆਂ ਨੂੰ ਬਿਨਾਂ ਸਿਫਾਰਸ਼ ਤੋਂ।
ਸਭਾ ਚੋਣਾਂ ਦੀ ਤਿਆਰੀ ਤੇ ਸਾਰੇ ਪਾਸੇ ਪ੍ਰਚਾਰ ਸ਼ੁਰੂ ਹੋਇਆ ਹੈ ਤੇ ਹਰ ਇੱਕ ਉਮੀਦਵਾਰ ਦਾਅਵੇਦਾਰੀ ਕਰ ਰਿਹਾ ਹੈ ਕਿ ਅਸੀਂ ਜਿੱਤਾਂਗੇ। ਹਰ ਇੱਕ ਪਾਰਟੀ ਵੱਲੋਂ ਇੱਕ ਦਾਅਵਾ ਕੀਤਾ ਜਾ ਰਿਹਾ ਹੈ ਕਿ ਅਸੀਂ ਲੋਕਾਂ ਨੂੰ ਸਹੂਲਤਾਂ ਦੇਵਾਂਗੇ, ਪਰ ਅਸਲ ਵਿੱਚ ਲੋਕਾਂ ਦੀਆਂ ਸਹੂਲਤਾਂ ਕੀ ਨੇ, ਲੋੜਾਂ ਕੀ ਨੇ, ਮੰਗਾਂ ਕੀ ਨੇ, ਇਹ ਜਾਣਨ ਦੇ ਲਈ ਲੋਕਾਂ ਦੇ ਵਿੱਚ ਜਾਣਾ ਬੜਾ ਜ਼ਰੂਰੀ ਹੈ। ਪਿੰਡ ਖੋਖਰ ਕਲਾਂ ਜਿਹੜਾ ਪਹੁੰਚੇ ਆ, ਗੱਲਬਾਤ ਕਰਦੇ ਆ, ਸਾਡੇ ਨਾਲ ਬਜ਼ੁਰਗ ਵੀ ਨੇ, ਕੱਲੇ ਕੱਲੇ ਨੂੰ ਪੁੱਛਾਂਗੇ ਵੀ ਕੀ ਲੋੜਾਂ ਨੇ ਜਿਹੜੀਆਂ, ਕੀ ਮੰਗਾਂ ਨੇ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਹਰਪਾਲ ਸਿੰਘ ਜੀ।
ਹਰਪਾਲ ਜੀ, ਚੋਣਾਂ ਦੀ ਤਿਆਰੀ ਤੇ ਪ੍ਰਚਾਰ ਸ਼ੁਰੂ ਹੋ ਗਿਆ, ਕਿਵੇਂ ਦੇਖਦੇ ਹੋ?
ਹਾਂਜੀ। ਅਸੀਂ ਵੋਟ ਆਮ ਆਦਮੀ ਨੂੰ ਦੇਵਾਂਗੇ ਜੀ।
ਆਮ ਆਦਮੀ ਨੂੰ?
ਹਾਂ।
ਹੋਰ ਵੀ ਦਾਅਵੇਦਾਰੀ ਕਰੀ ਜਾਂਦੇ ਆ ਉਹਨਾਂ ਨਾਲ।
ਬਸ ਹਾਂ, ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਦੇਵਾਂਗੇ।
ਕੰਮ ਹੋਏ ਆ ਪਿੰਡ 'ਚ? ਹੈ ਜੀ।
ਹਾਂਜੀ, ਬੱਚਿਆਂ ਦੇ ਕੰਮ ਬਹੁਤ ਹੋਇਆ ਜੀ।
ਅੱਛਾ।
ਇਹ ਫਰੀ ਲੱਗਿਆ, ਬਿਨਾਂ ਪੈਸਿਆਂ ਤੋਂ ਲੱਗਿਆ ਬੱਚੇ।
ਹੂੰ ਹੂੰ
ਬਸ ਇੰਨੀ ਕਹਾਂਗੇ।
ਅੱਛਾ, ਆਮ ਆਦਮੀ ਤੇ ਜਿਹੜੇ ਕਾਂਗਰਸ ਤੇ ਅਕਾਲੀ ਦਲ ਵਾਲੇ ਕਹੀ ਜਾਂਦੇ ਵੀ ਅਸੀਂ ਪੰਜਾਬ ਬਚਾਉਣਾ, ਪੰਜਾਬ ਤਾਂ ਲੁੱਟਿਆ ਗਿਆ, ਕਿਵੇਂ ਦੇਖਦੇ ਹੋ?
ਸਾਨੂੰ ਉਹਨਾਂ ਦੇ ਭਰੋਸੇ ਨਹੀਂ ਰਿਹਾ ਜੀ, ਭਰੋਸੇ ਨਹੀਂ ਰਿਹਾ ਸਾਨੂੰ ਉਹਨਾਂ 'ਤੇ।
ਹੈ ਜੀ, ਕਿਉਂ ਚੱਕਿਆ ਗਿਆ ਭਰੋਸਾ?
ਇਹ ਉਹ ਵਾਲੀ ਹੈ ਜੀ, ਭ੍ਰਿਸ਼ਟਾਚਾਰੀ ਵਾਲੀ ਕਰਦੇ।
ਹੈ ਜੀ। ਅੱਛਾ, ਤੇ ਬਾਦਲ ਸਾਹਿਬ ਤਾਂ ਕਹਿੰਦੇ ਵੀ ਪੰਜਾਬ ਬਚਾਉਣਾ, ਪੰਜਾਬ ਤਾਂ ਲੁੱਟ ਲਿਆ ਆਮ ਆਦਮੀ ਪਾਰਟੀ ਨੇ।
ਹੂੰ। ਬਸ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਦੇਣੀ ਹੈ ਬਸ।
ਅੱਛਾ, ਬਾਈ ਕਹਿੰਦਾ ਆਮ ਆਦਮੀ ਨੂੰ ਪਾਉਣਾ। ਬਾਬਾ ਜੀ ਕੀ ਨਾਮ ਹੈ ਜੀ?
ਬਲਵੰਤ ਸਿੰਘ ਜੀ।
ਭਲਵਾਨ ਜੀ, ਕਿਵੇਂ ਦੇਖਦੇ ਹੋ, ਚੋਣਾਂ ਆ ਗਈਆਂ, ਘਰ ਘਰ ਲੀਡਰ ਹੁਣ ਫੇਰ ਤੋਂ ਆਉਣ ਲੱਗੇ ਨੇ?
ਬਾਕੀ ਦੇਖਣਾ ਜੀ ਹੁਣ ਆਮ ਆਦਮੀ ਪਾਰਟੀ ਦੀ ਕਰੀ ਹੈ ਗੱਲ ਇਹਨੇ ਬਾਈ ਨੇ, ਪੱਗ ਹੀ ਬਦਲੀ ਹੈ, ਕੋਈ ਹੋਰ ਤਾਂ ਮੈਨੂੰ ਤਾਂ ਦਿਖਦਾ ਨਹੀਂ ਇਹਨਾਂ 'ਚ ਕੋਈ।
ਹੂੰ ਅੱਛਾ, ਸਾਰੇ ਚੋਰ।
ਸਾਰੇ ਚੋਰ ਨੇ, ਸਭ ਚੋਰ।
ਤੇ ਬਾਦਲ ਸਾਹਿਬ ਨੇ ਰੈਲੀ ਕੱਢੀ ਸੀ ਇੱਧਰ।
ਮਹਾ ਕੋਈ ਕਿਸੇ ਦਾ ਨਾਮ ਨਾ ਲਓ ਯਾਰ, ਬਸ ਚੰਗਾ ਹੀ ਹੈ।
ਅੱਛਾ, ਕਾਂਗਰਸ ਵੀ ਨਹੀਂ?
ਹੂੰ ਮਾ ਕੋਈ ਨਹੀਂ, ਸਭ ਦੇਖ ਲਏ।
ਅੱਛਾ, ਆਮ ਆਦਮੀ ਪਾਰਟੀ ਸਹੀ ਹੈ।
ਨਾ ਕੋਈ ਨਹੀਂ ਸਹੀ, ਸਿਰਫ ਪਰ ਪੱਗ ਬਦਲੀ ਹੈ, ਪੱਗ ਬਦਲੀ ਹੈ ਸਿਰਫ।
ਹੈਂ? ਅੱਛਾ,
ਹਾਂ ਜੀ।
ਹਾਂ, ਕਿਸੇ ਤੇ ਵੀ ਨਹੀਂ ਬਈ।
ਤੇ ਫਿਰ ਭਰੋਸਾ ਕਿਹਤੇ ਕੀਤਾ ਜਾਵੇ, ਕਿਉਂਕਿ ਲੋਕ ਆਮ ਪਬਲਿਕ ਜਿਹੜੀ ਹੈ ਭੋਲੀ ਭਾਲੀ ਹੁੰਦੀ ਹੈ, ਤਾਂ ਫਿਰ ਕਿਹਤੇ ਭਰੋਸਾ ਕਰੇ?
ਅਸੀਂ ਤਾਂ ਅਸੀਂ ਤਾਂ ਨੋ- ਨੋਟਾ ਦਾ ਬਟਨ ਦੱਬਾਂਗੇ, ਕਿਸੇ ਤੇ ਭਰੋਸਾ ਨਹੀਂ ਸਾਨੂੰ।
ਨੋਟਾ ਵਾਲੇ।
ਹਾਂ ਬਸ, ਹੋਰ ਕੋਈ ਉਹ ਨਹੀਂ।
ਅੱਛਾ, ਬਦਲਾਅ ਲਿਆਂਦਾ ਸੀ, ਲੱਗਿਆ ਬਦਲਾਅ ਦਾ ਪਤਾ?
ਹਾਂ, ਬਦਲਾਅ ਤਾਂ ਉਹੀ ਤਾਂ ਕਹੀ ਜਾਂਦੇ ਵੀ ਪੱਗ- ਸਿਰਫ ਪੱਗ ਬਦਲੀ ਹੈ ਨਾ, ਪੱਗ ਹੀ ਬਦਲੀ ਹੈ, ਕੋਈ ਉਹ ਨਹੀਂ।
ਅੱਛਾ, ਵੀ ਸੇਮ ਲਾ ਰਹੇ ਨੇ।
ਹਾਂ,
ਐਤਕੀ ਸਿਆਣੇ ਹੋਏ ਲੋਕ ਪਹਿਲਾਂ ਨਾਲੋਂ?
ਪਤਾ ਨਹੀਂ ਜੀ ਸਾਨੂੰ ਤਾਂ, ਅਸੀਂ ਤਾਂ ਅਸੀਂ ਤਾਂ ਖੁਦ ਨਹੀਂ ਸਿਆਣੇ, ਲੋਕਾਂ ਦਾ ਕੀ ਕਹਿ ਸਕਦੇ ਹਾਂ।
ਹੈ? ਅੱਛਾ, ਐਤਕੀ ਫੇਰ ਲਾਰਿਆਂ 'ਚ ਤਾਂ ਨਹੀਂ ਆਉਂਦੇ ਲੋਕ,
ਹਾਂਜੀ, ਆਪਾਂ ਨੂੰ ਪਤਾ ਨਹੀਂ ਕਿਸੇ ਦਾ, ਪਰ ਆਪਾਂ ਤਾਂ ਨੋਟਾ ਦੱਬਾਂਗੇ।
ਨੋਟਾ ਦੱਬੋਗੇ? ਅੱਛਾ ਬਾਬਾ ਜੀ, ਕੀ ਨਾਮ ਹੈ ਜੀ?
ਸੋਹਣ ਸਿੰਘ ਆ ਜੀ।
ਸੋਹਣ ਸਿੰਘ ਜੀ, ਕਿਵੇਂ ਦੇਖਦੇ ਹੋ ਫਿਰ ਹੁਣ ਪ੍ਰਚਾਰ ਸ਼ੁਰੂ ਹੋ ਗਿਆ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਦਾ?
ਦੇਖੀ ਜਾਂਦੇ ਜੀ, ਸੱਠ ਸਾਲ ਦੀ ਉਮਰ ਹੋ ਗਈ, ਬਾਹਠ ਸਾਲ ਦੀ, ਪੰਜਾਹ ਸਾਲ ਹੋ ਗਏ ਦੇਖਦਿਆਂ ਨੂੰ।
ਹੂੰ ਅੱਛਾ
ਬਾਈ ਜਿਹੜੀ ਸਰਕਾਰ ਵੋਟਾਂ ਲੈ ਕੇ ਕੋਈ ਕੰਮ ਤਾਂ ਕੋਈ ਕਰਦਾ ਨਹੀਂ ਹੈਗਾ।
ਅੱਛਾ।
ਮੁੰਡੇ ਪੜ੍ਹੇ ਲਿਖੇ ਤੁਰੇ ਫਿਰਦੇ ਨੇ।
ਹੂੰ
ਚੱਲ ਇਹਨੇ ਆਮ ਪਾਰਟੀ ਨੇ ਲਾ ਤੇ ਜਿਹੜੇ ਮੁੰਡੇ ਜਾਂ ਪੜ੍ਹੇ ਲਿਖੇ ਸੀ, ਹੂੰ, ਵਧੀਆ ਕੰਮ ਵੀ ਹੋਇਆ ਖਰਾ।
ਹੂੰ
ਤੇ ਜਿਹੜੇ ਮੁੰਡੇ ਪੜ੍ਹੇ ਲਿਖੇ ਵੱਧ ਸੀਗੇ, ਪਹਿਲਾਂ ਹੀ ਪੜ੍ਹਾਈ ਕਰੀ ਸੀ, ਲਾ ਤੇ।
ਅੱਛਾ। ਹੂੰ
ਮੈਨੂੰ ਚੰਗਾ ਹੀ ਮੰਨਦੇ ਆ, ਵਿੱਚ ਮਾੜਾ ਵੀ ਮੰਨਦੇ ਆ ਲੋਕ।
ਪਹਿਲਾਂ ਤੁਸੀਂ ਇੰਨੇ ਵਾਰ ਸਰਕਾਰ ਬਣਾਈ, ਇੰਨੇ ਵਾਰ ਐਮਪੀ ਬਣਾਏ, ਕਦੇ ਮਤਲਬ ਕਿਹੜਾ ਹੁਣ ਤੱਕ ਜਚਿਆ ਵੀ ਕੰਮ ਮਾਨਸਾ ਦੇ ਜੋਗਾ ਕਰਤਾ ਕਿਸੇ ਨੇ?
ਕਿਸੇ ਨੇ ਨਹੀਂ ਕਰਿਆ ਜੀ, ਕਿਸੇ ਨੇ ਨਹੀਂ ਕਰਿਆ।
ਹਾਂਜੀ, ਸਾਰੇ ਗੱਲਾਂ ਵਾਲੇ ਫਿਰ।
ਜਿਹੜੇ ਗੱਲਾਂ ਵਾਲੇ ਜੀ, ਹਾਂ ਗੱਲਾਂ ਵਾਲੇ ਜੀ।
ਹਾਂਜੀ, ਭਰੋਸਾ ਕਿਹਤੇ ਕੀਤਾ ਜਾਵੇ?
ਅਸੀਂ ਤਾਂ ਵੋਟ ਕਾਂਗਰਸ ਨੂੰ ਪਾਵਾਂ ਜੀ।
ਹੂੰ
ਪਹਿਲਾਂ ਬਜ਼ੁਰਗ, ਵੱਡੇ ਬਜ਼ੁਰਗ ਸਾਡੇ ਕਾਂਗਰਸ ਚ ਨਹੀਂ ਸੀਗੇ।
ਅੱਛਾ, ਕਾਂਗਰਸ ਨੂੰ ਪਾਉਣੀ ਵੋਟ।
ਹਾਂ ਜੀ, ਕਾਂਗਰਸ ਨੂੰ ਪਾਉਣੀ ਹੈ।
ਤੇ ਫਿਰ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਵੀ ਅਸੀਂ ਸਰਕਾਰ ਵੀ ਬਣਾਈ ਹੈ, ਕੰਮ ਵੀ ਕਰ ਰਹੇ ਹਾਂ ਲੋਕਾਂ ਦਾ।
ਹਾਂ, ਵਿੱਚ ਕੰਮ ਹੋਏ ਵੀ, ਵਿੱਚ ਨਹੀਂ ਵੀ ਹੋਏ। ਸਾਡੀ ਮੇਜ਼ ਤਾਂ ਕਾਂਗਰਸ ਨੂੰ ਪਾਉਣ ਦੀ ਹੈ ਜੀ।
ਅੱਛਾ, ਕਿਹੜੇ ਕੰਮ ਨੇ ਇੱਕ ਵਾਰੀ ਧਿਆਨ ਲਿਆਉਣੇ ਬੜੇ ਜ਼ਰੂਰੀ ਆ ਸਰਕਾਰਾਂ ਦੇ, ਵੀ ਕਿਹੜੇ ਕੰਮ ਰਹਿ ਗਏ?
ਕੰਮ ਸਾਡਾ ਤਾਂ ਸਾਰੇ ਹੀ ਪਿਆ ਜੀ।
ਹੂੰ
ਸਾਡੇ ਟੋਭਾ ਗਾ ਭਰ ਕੇ ਛੱਪੜ, ਪਹਿਲਾਂ ਪਾਣੀ ਸਾਰਾ ਪਿੰਡ ਦਾ ਇੱਧਰ ਕੱਢਤਾ ਤੇ ਘਰਾਂ 'ਚ ਆ ਵੜਦਾ, ਜੇ ਟੋਭਾ ਭਰ ਜਾਂਦਾ ਸਾਡੇ ਗਲੀਆਂ 'ਚ ਫਿਰਦਾ ਰਹਿੰਦਾ ਪਾਣੀ।
ਹੂੰ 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 ਅੱਛਾ, ਕਿੰਨੇ ਚਿਰ ਤੋਂ ਦੇਖਦੇ ਹੋ ਇਹ ਸਭ?
ਗੁਰਬੀ ਮੈਨੂੰ ਤਾਂ ਸਾਨੂੰ ਚਾਰ ਪੰਜ ਸਾਲ ਹੋ ਗਏ ਆਏ ਹੁਣ ਪਾਣੀ ਬਾਰਿਸ਼ ਹੋ ਜਾਂਦੀ ਹੈ।
ਇੱਥੇ ਬੀਬਾ ਹਰਸਿਮਰਤ ਰਹੇ ਐਮਪੀ ਪਹਿਲਾਂ, ਕਦੇ ਆਏ ਕਿ ਪਿੰਡ ਦੇ ਵਿੱਚ?
ਬਾਹਰ ਉਰੇ ਆ ਕੇ ਮੁੜ ਜਾਂਦੇ, ਸੱਥ 'ਚ ਆ ਕੇ ਜਾਂ ਗਊਸ਼ਾਲਾ 'ਚ ਆ ਕੇ ਬਸ ਵੋਟਾਂ
ਵੋਟਾਂ ਵੇਲੇ ਆਉਂਦੇ ਨੇ ਜਿਹੜੇ
ਹੈ ਜੀ,
ਵੇਲੇ।
ਆਉਂਦੇ ਨੇ, ਵੋਟਾਂ ਵੇਲੇ ਆਉਂਦੇ ਨੇ, ਕੋਈ ਮਗਰੋਂ ਕੋਈ ਦਿਖਾਈ ਨਹੀਂ ਦਿੰਦਾ।
ਉਹ ਵੋਟ।
ਬਾਬਾ ਕੀ ਕਹਿੰਦੇ?
ਨਾ ਕਿਸੇ ਨੇ ਕੁਛ ਨਹੀਂ ਕਰਿਆ, ਨਾ ਸਿਮਰਕੀਤ ਨੇ ਕੀਤਾ, ਕਿਸੇ ਨੇ ਕੀਤਾ।
ਅੱਛਾ,
ਸਭ ਗੱਪ ਮਾਰ ਮਾਰ ਬਾਗਿਆ, ਮੈਂ ਕਰੂੰ ਫਲਾਨਾ ਕਰੂੰ ਢਿਮਕਾ, ਕਰਿਆ ਕੁਛ ਵੀ ਨਹੀਂ।
ਫਿਰ ਗੱਪਾਂ 'ਚ ਲੋਕ ਕਿਵੇਂ ਆ ਜਾਂਦੇ ਆ ਬਾਬਾ?
ਵਾਹ ਵਾਹ ਆ ਜਾਂਦੇ ਲੋਕ, ਬਸ ਆ ਜਾਂਦੇ ਬਸ।
ਹੂੰ ਉਦੋਂ ਉਦੋਂ ਪਤਾ ਹੀ ਨਹੀਂ ਲੱਗਦਾ।
ਉਹਦੇ ਬਾਅਦ ਕ- ਸੁਰਤ ਕਿਧਰੇ ਹੋਰ ਹੁੰਦੀ ਆ, ਮਗਰੋਂ ਸੁਰਤ ਆਉਂਦੀ ਆ, ਜੋ ਕੰਮ ਹੁੰਦਾ ਨਹੀਂ।
ਅੱਛਾ, ਪੰਜ ਸਾਲਾਂ 'ਚ ਆ ਗਈ ਸੁਰਤ।
ਸੁਰਤ ਆਉਂਦੀ ਰਹਿੰਦੀ ਹੈ, ਕਦੇ ਬਦਲਦੇ ਹੀ ਰਹਿੰਦਾ ਸਮਾਂ ਤਾਂ।
ਅੱਛਾ, ਤੇ ਹੁਣ ਫਿਰ ਕੀ ਲੱਗਦਾ ਵੀ ਅਹ, ਕਿਹੋ ਜਿਹਾ ਉਮੀਦਵਾਰ ਚਾਹੀਦਾ, ਕਿਹੋ ਜਿਹੇ ਕੈਂਡੀਡੇਟ ਚਾਹੀਦਾ, ਕਿਹੋ ਜਿਹਾ ਐਮਪੀ ਚਾਹੀਦਾ ਤੁਹਾਨੂੰ?
ਹਾਂ, ਐਮਪੀ ਦਾ ਜੀ ਇਹ ਤਾਂ ਲੋਕਾਂ ਨੇ ਬਣਾਉਣਾ, ਅਸੀਂ ਤਾਂ ਕੀ ਬਣਾਉਣਾ, ਤਾਂ ਆਮ ਪਾਰਟੀ ਨੇ ਬਣਾਉਣਾ ਤਾਂ।
ਅੱਛਾ, ਆਮ ਆਦਮੀ ਪਾਰਟੀ ਨੂੰ ਪਾਉਂਗੇ ਵੋਟਾਂ?
ਹਾਂ।
ਅੱਛਾ ਬਾਬਾ, ਕੀ ਲੋੜਾਂ ਕੀ ਨੇ, ਜਿਵੇਂ ਹੁਣ ਤੁਸੀਂ ਪਿੰਡ ਦੇ ਵਿੱਚ ਕਿਹੜੇ ਕਿਹੜੇ ਕੰਮ ਨੇ ਜਿਹੜੇ ਹਜੇ ਤੱਕ ਹੋਏ ਨਹੀਂ?
ਬਾਬਾ ਤਾਂ ਹੁਣ ਕਾਸੇ ਜੋਗਰੇ, ਬਾਬਾ ਤਾਂ ਖੁੰਡਾ ਤੇ ਬੈਠਣ ਵਾਲਾ ਰਹਿ ਗਿਆ, ਹੁਣ ਬਾਬੇ ਨੂੰ ਕੀ ਪਤਾ।
ਅ, ਪੋਤੇ ਪੜੋਤੇ ਤਾਂ ਹੋਣਗੇ।
ਪੋਤੇ ਪੜੋਤੇ ਫਿਰ ਉਹ ਗੱਲ ਕਰਨਗੇ, ਹੁਣ ਆਪਾਂ ਤਾਂ ਕਰ ਲਈ ਗੱਲ ਜਿਹੜੀ ਕਰਨੀ, ਜਿੰਨੀ ਕੁ ਗੱਲ ਜਿੰਨੀ ਕੁ ਕਰ, ਹੁਣ ਤਾਂ ਗਾਹਾਂ ਪੋਤੇ ਹੀ ਕਰਨ।
ਹਾਂਜੀ, ਹੁਣ ਤੱਕ ਹੁਣ ਤੱਕ ਵੋਟਾਂ ਇੰਨੀਆਂ ਪਾਈਆਂ, ਇੰਨੀਆਂ ਸਰਕਾਰਾਂ ਬਣਾ ਤੇ, ਕਿਹੜੀ ਵਧੀਆ ਲੱਗੀ ਹੁਣ ਤੱਕ?
ਕੋਈ ਨਹੀਂ ਵਧੀਆ ਲੱਗੀ, ਬਸ ਆ ਬਸ। ਹਾਂ ਬਾ ਵਧੀਆ ਵਧੀਆ ਤਾਂ ਕਿਹੜੀ ਲੱਗੀ ਆ, ਬਸ ਸਭ ਆਪਦਾ ਹੋਰ ਲਾਰੇ ਲਾ ਕੇ ਬਾਗੇ ਆਏ ਕਰਾਂਗੇ, ਕਰਿਆ ਕੁਰਿਆ ਕਿਸੇ ਨੇ ਕੱਖ ਨਹੀਂ।
ਵੀ ਸਾਰੇ ਲਾਰੇ ਲਾਉਂਦੇ। ਅੱਛਾ, ਤੇ ਇੱਧਰ ਬਜ਼ੁਰਗ ਤਾਸ਼ ਖੇਡੀ ਜਾਂਦੇ ਆ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਤਾਂ ਗੁਲਜ਼ਾਰ ਸਿੰਘ ਹੈ ਜੀ।
ਗੁਲਜ਼ਾਰ ਜੀ, ਤੁਸੀਂ ਦੱਸੋ, ਚੋਣਾਂ ਦਾ ਪ੍ਰਚਾਰ ਚੱਲ ਪਿਆ ਤੇ ਸਾਰੇ ਉਮੀਦਵਾਰ ਕਹਿੰਦੇ ਵੀ ਅਸੀਂ ਜਿੱਤਾਂਗੇ, ਸਾਨੂੰ ਲੋਕ ਪਿਆਰ ਦੇਣਗੇ, ਕਿਵੇਂ ਦੇਖਦੇ?
ਅਸੀਂ ਤਾਂ ਜੀ ਆ ਜਿਹੜੀ ਪਾਰਟੀ ਚੱਲਦੀ ਹੈ ਹੁਣ, ਜਿਹੜੀ ਸਰਕਾਰ ਹੈ, ਇਸੇ ਨੂੰ ਪਾਵਾਂਗੇ ਪੰਜਾਬ ਵਾਲਿਆਂ ਨੂੰ ਵੋਟ।
ਅੱਛਾ।
ਹਾਂ, ਬਸ ਇਹੀ ਫਿੱਟ ਹੈ ਸਾਡੇ।
ਅੱਛਾ, ਬਾਦਲ ਸਾਹਿਬ ਕਹਿੰਦੇ ਵੀ ਪੰਜਾਬ ਤਾਂ ਲੁੱਟ ਲਿਆ ਆਮ ਆਦਮੀ ਨੇ।
ਨਾ ਕਹੀ ਜਾਣਦੇ, ਅਸੀਂ ਤਾਂ ਇਸੇ ਦੇ ਆਦਮੀ ਹੈਗੇ, ਇਹਦੇ ਪੂਰੇ ਅਸੀਂ ਡਟੇ ਹੈ। ਤੇ
ਹੋਰ ਪਾਰਟੀਆਂ ਨੇ ਕੀਤੇ ਫਿਰ ਪਿਛਲੇ ਸਾਲਾਂ 'ਚ ਕੰਮ ਪਿੰਡ 'ਚ?
ਸਾਡੇ ਤਾਂ, ਮੈਂ ਤਾਂ ਬਾਹਰ ਰਿਹਾ ਭਰਾਵਾ, ਮੈਂ ਤਾਂ ਪਿੰਡ 'ਚ ਹੀ ਮੈਨੂੰ ਤਾਂ ਤਿੰਨ ਕੁ ਸਾਲ ਹੋਏ, ਮੈਂ ਤਾਂ ਸਾਰੀ ਉਮਰ ਬਾਹਰ ਹੀ ਰਿਹਾ।
ਅੱਛਾ ਅੱਛਾ,
ਹਾਂ, ਇਹ ਪਿੰਡ ਦਾ ਇਹ ਤੋਂ ਪਿਛਲਾ।
ਕੀ ਨਾਮ ਹੈ ਜੀ?
ਮੇਰਾ ਛੋਟੀ ਖੋਖਰਾ ਪਿੰਡ ਮੇਰਾ ਤਾਂ।
ਅੱਛਾ, ਕੀ ਨਾਮ ਹੈ ਜੀ?
ਮਿੱਠੂ।
ਮਿੱਠੂ ਜੀ, ਕਿਵੇਂ ਦੇਖਦੇ ਹੋ, ਕੰਮਕਾਰ ਹੋਏ ਆ ਸਰਕਾਰ ਦੇ ਵਿੱਚ?
ਹਾਂਜੀ, ਹੋਈ ਨਾ।
ਅੱਛਾ।
ਹੁਣ ਚਾਰ ਪੰਜ ਹਜ਼ਾਰ ਨੌਕਰ ਲੱਗ ਗਿਆ, ਆਮ ਪਾਰਟੀ ਵਾਲਿਆਂ ਨੇ ਲਾਤਾ, ਕੋਈ ਪੈਸਾ ਨਹੀਂ ਲਿਆ ਉਹਨਾਂ ਨੇ,
ਅੱਛਾ,
ਬਗੈਰ ਪੈਸੇ ਤੋਂ ਲੱਗਿਆ। ਹੋਰ
ਕਾਂਗਰਸ ਸਰਕਾਰ ਵੇਲੇ ਹੋਏ ਨਹੀਂ ਕੰਮ?
ਹੋਈ ਹੈ, ਉਹ ਨੌਕਰ ਆਖਦੀ ਪੈਸੇ ਲੈਂਦੇ ਸੀ,
ਅੱਛਾ, ਤੇ ਬਾਦਲ ਸਰਕਾਰ ਵੇਲੇ ਪੈਸੇ ਲੈ ਕੇ ਹੈ?
ਪੈਸੇ ਲੈਂਦੇ ਸੀ, ਇਹ ਇਹਨਾਂ ਨਹੀਂ ਲਏ, ਇਹਨਾਂ ਨੇ ਬਗੈਰ ਪੈਸੇ ਤੋਂ ਲਵਾਏ।
ਉਹ ਤਾਂ ਉਹ ਤਾਂ ਯਾਤਰਾ ਕੱਢੀ, ਪਤਾ ਲੱਗਿਆ ਵੀ ਪੰਜਾਬ 'ਚ ਬਚਾਉਣ ਲਈ ਯਾਤਰਾ ਕੱਢੀ, ਕਹਿੰਦੇ ਵੀ ਲੁੱਟ ਲਿਆ ਆਮ ਆਦਮੀ ਪਾਰਟੀ ਨੇ।
ਅੱਛਾ, ਇੰਨਾ ਨਹੀਂ ਸਾਨੂੰ ਪਤਾ, ਉਹ ਤਾਂ ਕਹੀ ਜਾ ਕਹੀ ਜਾਂਦਾ ਹੁੰਦਾ ਜਿਹੜਾ ਕੋਈ ਮਾੜਾ ਮੋਟਾ
ਹੈ ਜੀ? ਅੱਛਾ, ਵੀ ਆਮ ਆਦਮੀ ਪਾਰਟੀ ਨੇ ਕੀਤੇ ਕੰਮ ਕਰ?
ਕਰੇ। ਜਿੰਨੇ ਨੌਕਰ ਰੱਖਿਆ ਬਿਨਾਂ ਪੈਸੇ ਤੋਂ ਰੱਖਿਆ, ਕੋਈ ਪੈਸਾ ਹੀ ਨਹੀਂ ਤੋਂ ਲਿਆ ਉਹਨਾਂ ਨੇ।
ਅੱਛਾ,
ਆ ਭਾਈ ਨਾ ਹੋਇਆ।
ਇਹੀ ਸਰਕਾਰ ਵਧੀਆ ਜੀ, ਇਹੀ ਵਧੀਆ, ਇਹੀ ਸਰਕਾਰ।
ਹਾਂ। ਹੈ ਜੀ, ਇਹੀ ਵਧੀਆ।
ਹੂੰ, ਇਹੀ ਵਧੀਆ।
ਅੱਛਾ ਬਾਬਾ, ਕਿਹੜੀ ਸਰਕਾਰ ਵਧੀਆ ਜੀ?
ਸਰਕਾਰ ਤਾਂ ਆਮ ਪਾਰਟੀ ਵਧੀਆ, ਜਿਨ੍ਹਾਂ ਨੇ ਬਿਨਾਂ ਮਤਲਬ ਰਿਸ਼ਵਤ ਤੋਂ, ਬਿਨਾਂ ਕਿਸੇ ਹੋਰ ਤੋਂ ਮਤਲਬ ਨੌਕਰੀਆਂ ਦੇਤੀਆਂ ਬੱਚਿਆਂ ਨੂੰ ਬਿਨਾਂ ਸਿਫਾਰਸ਼ ਤੋਂ, ਠੀਕ ਹੈ ਨਾ।
ਹੂੰ ਹੂੰ
ਬਾਕੀ ਜਿਹੜੀ ਉਹ ਸੋਚ ਸੀ ਸਾਡੀ, ਅਸੀਂ ਵੋਟਾਂ ਪਾਈਆਂ, ਬਦਲਾਅ ਲਿਆਂਦਾ ਹੈ ਵੀ ਸਾਨੂੰ ਹੁਣ ਦਿਸ ਗਿਆ ਵੀ ਮਤਲਬ ਭਗਵੰਤ ਮਾਨ ਨੇ ਜਿੰਨਾ ਕੁ ਕੰਮ ਕੀਤਾ, ਕਿਸੇ ਨੂੰ ਸਤਾਇਆ ਨਹੀਂ ਉਹਨੇ, ਕਿਸੇ ਨੂੰ ਲੁੱਟਿਆ ਨਹੀਂ, ਕਿਸੇ ਨੂੰ ਕੁਛ ਕਿਹਾ ਨਹੀਂ, ਸਮਝ ਗਏ ਨਾ।
ਹੂੰ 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 ਹੂੰ।
ਵੀ ਦੁਨੀਆ ਇਸ ਟਾਈਮ ਦਾ ਪੰਜਾਬ ਆ ਬਹੁਤ ਵਧੀਆ ਰੰਗ ਵਧੀਆ ਬਸ ਰਿਹਾ ਹੈ।
ਅੱਛਾ, ਲੁੱਟਿਆ ਕਿੰਨਾ ਨੇ?
ਪਹਿਲਾਂ ਹੁਣ ਬਦਲ ਕੇ ਸੀ ਲੋਕ ਲੁੱਟਦਾ, ਫਿਰ ਹੁਣ ਬਾਦਲ ਕਿਆ ਨੇ ਉਹਨੇ ਪੀਪੇ ਧਰ ਲਏ, ਆਹ ਤਾਂ ਹੌਲਦਾਰ ਦਾ ਪੀਪਾ ਹੈ, ਇਹ ਐਸ ਆਈ ਦਾ, ਡੀ ਐਸ ਪੀ ਦਾ, ਉਹਦਾ ਮਤਲਬ ਤੇ ਹਾਂ ਭਾਈ ਜੇ ਤਾਂ ਲੈਣੇ ਡੀ ਐਸ ਪੀ ਨੌਕਰੀ ਤਾਂ ਤਾਂ ਵੀਹ ਲੱਖ ਇਹ 'ਚ ਪਾ ਦੇ, ਜੇ ਲੈਣੇ ਕੋਈ ਐਸ ਡੀ ਦੀ ਨੌਕਰੀ ਤਾਂ ਤੀਹ ਲੱਖ ਇਹ 'ਚ ਪਾ ਦੇ, ਉਹਨਾਂ ਲੁੱਟਿਆ ਭਾਈ ਤਾਂ।
ਹੂੰ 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 ਹੂੰ। ਅੱਛਾ, ਉਹ ਕਹਿੰਦੇ ਵੀ ਆਮ ਆਦਮੀ ਨੇ ਲੁੱਟਿਆ, ਯਾਤਰਾ ਵੀ ਕੱਢਤੀ ਪੰਜਾਬ ਬਚਾਉਣ ਵਾਸਤੇ।
ਹਾਂ, ਹੁਣ ਫਿਰ ਹਰਸਿਮਰਤ ਆਈ ਨੂੰ ਇਹੀ ਕਹਿੰਦੇ ਆ ਵੀ ਜੇ ਹੁਣ ਤਾਂ ਤੀਜੀ ਵਾਰ ਜਿੱਤਣਾ ਹੈ, ਪੰਜ ਸਾਲਾਂ ਬਾਅਦ ਆ ਖੜਦੀ ਹੈ, ਅੱਗੇ ਵੋਟਾਂ ਪਾ ਦਿਓ।
ਹੂੰ ਹੂੰ।
ਹੈਂ, ਪੰਜ ਸਾਲ ਪੰਜ ਸਾਲਾਂ ਇੱਕ ਵਾਰ ਨਹੀਂ ਆਈ, ਦਸ ਸਾਲ ਹੋ ਗਏ, ਮਤਲਬ ਹੀ ਨਹੀਂ, ਕਦੇ ਮਤਲਬ ਹੀ ਨਹੀਂ ਆਇਆ, ਜਦ ਇੱਕ ਪੈਸੇ ਦਾ ਕੰਮ ਨਹੀਂ ਕੀਤਾ।
ਪਹਿਲਾਂ ਕਦੇ ਗੇੜਾ ਨਹੀਂ ਮਾਰਿਆ? ਅੱਛਾ, ਪੰਜ ਸਾਲਾਂ 'ਚ ਕਦੇ ਨਹੀਂ ਆਏ। ਹੂੰ ਅੱਛਾ,
ਹਾਂ,
ਤੇ ਕੀ ਕੀ ਮੰਗ ਕਰਦੇ ਹੋ ਜੇ ਹੁਣ ਜੇ ਪਿੰਡਾਂ ਦੇ?
ਮੰਗ ਤਾਂ ਇਹ ਕਰਦੇ ਆ ਵੀ ਅਸੀਂ ਇਹ ਚਾਹੁੰਦੇ ਆ ਵੀ ਸਾਡੇ ਪੰਜਾਬ ਨੂੰ ਜੇ ਅਸੀਂ ਕੋਈ ਰਾਜਾ ਬਣਾਉਂਦੇ ਆ, ਸਾਨੂੰ ਖੁਸ਼ਹਾਲ ਰੱਖੇ।
ਅੱਛਾ, ਦੁਖੀ ਨੇ ਪੰਜਾਬ ਦੇ ਲੋਕ ਤੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ?
ਆਹ ਆਹ ਚਾਹੁੰਦੇ ਆ, ਦੁਖੀ ਆ ਪੂਰੇ। ਆਮ ਪਾਰਟੀ ਨੇ ਕੁਛ, ਭਗਵੰਤ ਮਾਨ ਨੇ ਪੰਜ ਦਸ ਪਰਸੈਂਟ ਸੁਧਾਰਿਆ, ਕੋਈ ਨੌਕਰੀਆਂ ਦਿੱਤੀਆਂ ਨੇ, ਮਤਲਬ ਹੋਰ ਜਿਵੇਂ ਸਕੂਲ ਖੋਲ੍ਹੇ ਨੇ ਜਾਂ ਹਸਪੀਟਲ ਨੇ, ਜਾਂ ਮਤਲਬ ਆਪਣਾ ਬਿਜਲੀ ਫਰੀ ਕਰਤੀ, ਜਾਂ ਲੋਕਾਂ ਨੂੰ ਗਰੀਬਾਂ ਨੂੰ ਅਨਾਜ ਵਗੈਰਾ ਵਧੀਆ ਦੇ ਆ ਰਿਹਾ, ਪਹੁੰਚ ਰਿਹਾ, ਸਮਝਿਆ ਵੀ ਇਹਦੀਆਂ ਕੁਛ ਚੰਗੀਆਂ ਲੱਗੀਆਂ, ਮਤਲਬ ਵਧੀਆ।
ਅੱਛਾ ਅੱਛਾ,
ਹਾਂ,
ਤਾਂ ਅ, ਬਜ਼ੁਰਗੋ ਕਿਵੇਂ ਦੇਖਦੇ ਹੋ ਤੁਸੀਂ? ਬ- ਬਾਬਾ ਜੀ ਨੇ ਗੱਲ ਦੱਸੀ ਵੀ ਪੰਜ ਸਾਲ 'ਚ ਕਦੇ ਨਹੀਂ ਆਏ ਕਹਿੰਦੇ।
ਵਧੀਆ, ਜਿਵੇਂ ਬਸ ਇਸ ਨੇ ਕਹਿਤਾ ਸਰ ਠੀਕ।
ਆਏ ਕਦੇ ਪੰਜ ਸਾਲਾਂ 'ਚ?
ਅਸੀਂ ਤਾਂ ਅੱਸੀ ਘਰਾਂ ਢਾਣੀ 'ਚ ਰਹਿੰਦੇ ਹਾਂ, ਅਸੀਂ ਤਾਂ ਬਾਹਰ ਕੱਢ ਰੱਖਿਆ ਪਿੰਡ 'ਚ।
ਅੱਛਾ
ਸਾਨੂੰ ਤਾਂ ਕੁਛ ਨਹੀਂ ਦਿੰਦਾ ਕੋਈ, ਨਾ ਨਾਲੀ, ਨਾ ਕੋਈ ਕੁਛ, ਨਾ ਕੋਈ ਕੁਰਸੀ ਦੇ, ਬਾਹਰ ਕੱਢ ਰੱਖਿਆ ਅੱਸੀ ਘਰਾਂ 'ਚ ਤਾਂ।
ਅੱਛਾ, ਕਿਉਂ ਕਿਉਂ ਬਾਹਰ ਕੀਤਾ ਜੀ?
ਕੁਛ ਨਹੀਂ ਆਉਂਦਾ ਸਾਨੂੰ ਤਾਂ। ਬਾਹਰ ਇਹ ਕੋਈ ਪੁੱਛਦੇ ਨਹੀਂ, ਨਾ ਸਰਪੰਚ ਪੁੱਛੇ, ਨਾ ਕੋਈ ਮੈਂਬਰ ਪੁੱਛੇ।
ਤੇ ਫਿਰ ਵੋਟ ਤਾਂ ਤੁਸੀਂ ਵੀ ਪਾਉਂਦੇ ਹੋ।
ਪਾਉਨੇ ਆ ਵੋਟਾਂ, ਲੈ ਕੇ ਬਾਹਰ ਹੋ ਜਾਂਦੇ ਨੇ, ਕੁਛ ਨਹੀਂ ਦਿੰਦੇ।
ਅੱਛਾ,
ਹਾਂ, ਅੱਸੀ ਨੱਬੇ ਘਰਾਂ ਅਸੀਂ ਬਾਹਰ ਕੱਢ ਰੱਖੇ ਆ। ਚਾਰ ਚਾਰ ਤਿੰਨ ਚਾਰ ਸੌ ਵੋਟ ਹੈ।
ਕੀ ਮੰਗ ਕਰਦੇ ਹੋ?
ਮੰਗ ਤਾਂ ਸਾਰਾ ਕੁਝ ਹੀ ਕਰਦੇ ਆ, ਸੜਕਾਂ ਬਣਾਉਣ ਵਾਲੀਆਂ ਪਈਆਂ, ਨਾਲੀਆਂ ਬਣਾਉਣ ਵਾਲੀਆਂ ਪਈਆਂ, ਕੁਛ ਨਹੀਂ ਕਰਿਆ।
ਹੂੰ ਆ ਕੁੱਖ, ਹਾਂਜੀ।
ਆ ਇੱਕ ਇੱਕ ਆਹ ਜੁੰਡਾ, ਇੱਕ ਜੁੰਡਲ ਜਿਹਾ ਖੜਾ ਹੋ ਗਿਆ ਆਪਣਾ ਹੰਸਰਾਜ ਹੰਸ, ਪਿਛਲੀ ਵਾਰੀ ਆਇਆ ਸੀ ਹਰਸਿਮਰਤ ਨਾਲ, ਉਹਨੇ ਵਾਅਦਾ ਕੀਤਾ ਸੀ ਹਨੂਮਾਨ ਚੌਂਕ ਇੱਥੇ ਆਇਆ, ਕਹਿੰਦਾ ਜੀ ਹਰਸਿਮਰਤ ਕੌਰ ਨੂੰ ਜਿਤਾਉਂਦੇ ਹੋ, ਮੈਂ ਇੱਥੇ ਫੜੀ ਫੜੀ ਖੜਾ ਲਾ ਕੇ ਆਉਂਗਾ।
ਅੱਛਾ,
ਮੁੜ ਹੁਣ ਦਿਖਾਈ ਸ਼ਕਲ ਨਹੀਂ ਦਿਖਾਈ ਨਾ, ਸਿੱਧੀ ਗੱਲ ਪਚਾਵੇਂ ਉਹਦੇ ਕੋਲੇ, ਸਮਝ ਗਿਆ ਨਾ, ਡੁੰਡਲ ਕੋਲੇ, ਸਮਝ ਗਿਆ, ਹੰਸ ਹੰਸ ਕੋਲੇ।
ਹੂੰ
ਉਹ ਕਹਿੰਦਾ ਉਹ ਸੂਫੀ ਆ, ਸੂਫੀ ਦਾ ਅਕਾਲ ਪੁਰਖ ਭਗਵਾਨ ਹੈ, ਤੂੰ ਸੂਫੀ ਆਪਦਾ ਹੈ। ਫਿਰ ਐਂ ਦੱਸ ਜੇ ਜੇ ਤੂੰ ਸੂਫੀ ਹੈ ਤੇ ਤੂੰ ਤਾਂ ਉਹੀ ਰਾਜਾ ਹੈ।
ਤੇ ਬਿਲਕੁਲ ਬਜ਼ੁਰਗ ਕਾਫੀ ਨਾਰਾਜ਼ ਵੀ ਲੱਗਦੇ ਐ। ਵੱਖ-ਵੱਖ ਪਾਰਟੀਆਂ ਬਾਰੇ ਗੱਲਾਂ ਵੀ ਹੋਈਆਂ, ਤੁਸੀਂ ਸੁਣਿਆ, ਤੇ ਇਹ ਪਿੰਡਾਂ ਦੀ ਸੱਥ 'ਚ ਬੈਠੇ ਲੋਕ ਆਪਦੀਆਂ ਗੱਲਾਂ ਦੇ ਵਿੱਚ ਕਿਹੜੀ ਪਾਰਟੀ ਨੂੰ ਚੰਗਾ ਸਮਝ ਰਹੇ ਹੋ, ਤੁਸੀਂ ਸੁਣਿਆ। ਤੇ ਇਸੇ ਤਰ੍ਹਾਂ ਹੋਰ ਵੀ ਪਿੰਡਾਂ ਦੇ ਵਿੱਚ ਗੱਲਬਾਤ ਕਰਾਂਗੇ ਲੋਕ ਸਭਾ ਚੋਣਾਂ ਨੂੰ ਲੈ ਕੇ ਕਿ ਲੋਕਾਂ ਦੀਆਂ ਮੰਗਾਂ ਕੀ ਨੇ, ਲੋਕਾਂ ਦੇ ਮੁੱਦੇ ਕੀ ਨੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।